ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਤੇ ਅੱਜ ਗੱਲ ਕਰਾਂਗੇ ਵੀਰੇ ਆਪਾਂ ਪੰਦਰਾਂ ਸੌ ਨੌਂ ਦੇ ਕੀ ਰੇਟ ਚੱਲ ਰਹੇ ਨੇ ਜੀ। ਪਰ ਉਦੋਂ ਪਹਿਲਾਂ ਵੀਰੇ ਪਲੀਜ਼ ਇੱਕ ਬੇਨਤੀ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ ਜੀ, ਕਿਉਂਕਿ ਤੁਹਾਡੇ ਸਾਥ ਦੀ ਵੀਰੇ ਆਪਾਂ ਨੂੰ ਬਹੁਤ ਲੋੜ ਆ ਜੀ। ਅਤੇ ਜੇ ਗੱਲ ਕਰੀਏ ਵੀਰੇ ਆਪਾਂ ਹੁਣ ਪੰਦਰਾਂ ਸੌ ਨੌਂ ਦੇ ਰੇਟ ਬਾਰੇ, ਜਿਵੇਂ ਕਿ ਅੱਜ ਤੋਂ ਦਸ ਤੋਂ ਬਾਰਾਂ ਦਿਨ ਪਹਿਲਾਂ ਵੀਰੇ ਜਿਹੜੇ ਪੰਦਰਾਂ ਸੌ ਨੌਂ ਦੇ ਰੇਟ ਤੇ ਇਹ ਬਹੁਤ ਜ਼ਿਆਦਾ ਵਧੀਆ ਚੱਲ ਰਹੇ ਤੇ ਜੀ, ਪੈਂਤੀ ਸੌ ਛੱਤੀ ਸੌ ਤੱਕ ਰੇਟ ਲੱਗ ਰਹੇ ਤੇ ਮੰਡੀ ਦੇ ਵਿੱਚ ਜਿਹੜੀ ਪੰਦਰਾਂ ਸੌ ਨੌਂ ਦੀ ਨੌਂ ਦਾ ਰੇਟ ਤਾ ਜੀ। ਪਰ ਜਿਵੇਂ ਕਿ ਹੁਣ ਪੰਜ ਤੋਂ ਸੱਤ ਦਿਨਾਂ ਤੋਂ ਇਹਨਾਂ ਦੇ ਰੇਟਾਂ ਵਿੱਚ ਕਾਫੀ ਡਾਊਨ ਆਏ ਨੇ ਜੀ ਰੇਟ, ਕਿਉਂਕਿ ਹੁਣ ਵੀਰੇ ਜਿਹੜਾ ਪੰਦਰਾਂ ਸੌ ਨੌਂ ਦੀ ਵਾਢੀ ਆ ਇਹ ਪੂਰੇ ਜ਼ੋਰਾਂ 'ਤੇ ਚੱਲ ਰਹੀ ਆ ਅਤੇ ਉਹਦੇ ਨਾਲ ਵੀਰੇ ਜਿਹੜੀ ਜੀਰੀ ਆ ਮੰਡੀ ਦੇ ਵਿੱਚ ਵੀ ਫੁੱਲ ਜਾ ਰਹੀ ਆ। ਅਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮਾਰਕੀਟ ਦੇ ਵਿੱਚ ਕੋਈ ਵੀ ਚੀਜ਼ ਆ ਵੱਧ ਹੋ ਜਾਵੇ ਤਾਂ ਉਹਦੇ ਰੇਟ ਵੀਰੇ ਡਾਊਨ ਆਉਂਦੇ ਨੇ, ਜੇ ਮਾਰਕੀਟ ਦੇ ਵਿੱਚ ਚੀਜ਼ ਘੱਟ ਹੋਵੇ ਤਾਂ ਉਹਦੇ ਰੇਟ ਵੀਰੇ ਵੱਧਦੇ ਨੇ। ਪਰ ਜੇ ਹੁਣ ਗੱਲ ਕਰੀਏ ਵੀਰੇ ਜਿਹੜੇ ਹੁਣ ਰੇਟ ਚੱਲ ਰਹੇ ਨੇ ਪੰਦਰਾਂ ਸੌ ਨੌਂ ਦੇ, ਜਿਵੇਂ ਕਿ ਵੀਰੇ ਹੁਣ ਪਟਿਆਲਾ ਮੰਡੀ ਦੀ ਗੱਲ ਕਰੀਏ ਤਾਂ ਪਟਿਆਲੇ ਮੰਡੀ ਦੇ ਵਿੱਚ ਵੀਰੇ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਸਾਢੇ ਬੱਤੀ ਸੌ ਤੱਕ ਰੇਟ ਚੱਲ ਰਹੇ ਨੇ ਜੀ। ਜੇ ਰਾਜਪੁਰੇ ਦੀ ਗੱਲ ਕਰੀਏ ਜੀ ਤਾਂ ਰਾਜਪੁਰੇ ਵੀ ਵੀਰੇ ਸੇਮ ਜੀ ਰੇਟ ਨੇ, ਉੱਥੇ ਵੀ ਉਨੱਤੀ ਸੌ ਤੋਂ ਲੈ ਕੇ ਸਾਢੇ ਕੁ ਬੱਤੀ ਸੌ ਤੱਕ ਰੇਟ ਚੱਲ ਰਹੇ ਨੇ ਜੀ। ਪਰ ਕਈ ਵਾਰ ਵੀਰੇ ਕੋਈ ਢੇਰੀ ਸਾਫ਼ ਆ ਜਾਂਦੀ ਆ, ਕਿਸੇ ਢੇਰੀ ਦੇ ਵੀਰੇ ਬੱਤੀ ਸੌ ਅੱਸੀ ਤੱਕ ਵੀ ਰੇਟ ਲੱਗੇ ਜੀ। ਪਟਿਆਲੇ ਵੀ ਰਾਜਪੁਰੇ ਵੀ ਕੋਈ ਕੋਈ ਢੇਰੀ ਹੁੰਦੇ ਵੀਰੇ ਜਿਹਦੇ ਉੱਪਰ ਥੋੜ੍ਹਾ ਬਹੁਤਾ ਰੇਟ ਵੱਧ ਲੱਗ ਜਾਂਦਾ ਜੀ, ਨਹੀਂ ਤਾਂ ਵੀਰੇ ਤਕਰੀਬਨ ਬੱਤੀ ਸੌ ਸਾਢੇ ਬੱਤੀ ਸੌ ਤੱਕ ਰੇਟ ਚੱਲ ਰਹੇ ਅਠਾਈ ਸੌ ਤੋਂ ਲੈ ਕੇ। ਇਹਦੀ ਜੀ ਆਪਣੇ ਰੇਟਾਂ ਬਾਰੇ ਜਾਣਕਾਰੀ ਜੀ, ਪੰਦਰਾਂ ਸੌ ਦੇ ਨਾਲ ਪੰਦਰਾਂ ਸੌ ਨੌਂ ਦੇ ਰੇਟਾਂ ਬਾਰੇ ਜਾਣਕਾਰੀ ਅਤੇ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ। ਇੱਕ ਵਾਰ ਫਿਰ ਬੇਨਤੀ ਹੈ ਵੀਰੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ।